ਮੇਰੇ ਚੈਨਲ Dr. 13 Kaur ਨਾਲ ਉਹ NRI ਦਰਸ਼ਕ ਵੀ ਜੁੜੇ ਹੋਏ ਹਨ ਜੋ ਪ੍ਰਦੇਸ 'ਚ ਰਹਿ ਕੇ ਵੀ ਆਪਣੀ ਜਨਮ ਭੂਮੀ ਦੀ ਸੰਸਕ੍ਰਿਤੀ ਨਾਲ ਗਹਿਰਾ ਪਿਆਰ ਰੱਖਦੇ ਹਨ। ਪਿਤਰ ਪੱਖ 'ਚ ਸ਼ਰਾਧ ਤੇ ਤਰਪਣ ਬਾਰੇ ਭਰਮ ਦੂਰ ਕਰਕੇ ਮੈਂ ਉਹਨਾਂ ਨੂੰ ਇਸ ਵੀਡੀਓ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਉਹ ਆਪਣੀ ਕਰਮ ਭੂਮੀ 'ਚ ਰਹਿ ਕੇ ਵੀ ਕਿਵੇਂ ਆਪਣੇ ਪਿਤਰਾਂ ਨਾਲ ਜੁੜ ਸਕਦੇ ਆ। ਮੈਂ ਡਾ. 13 Kaur, ਵਿਦੇਸ਼ੀ ਧਰਤੀ ਤੇ ਬੈਠੇ ਭੈਣ ਭਰਾਵਾਂ ਲਈ ਜੋ ਆਪਣੇ ਪੁਰਖਿਆਂ ਤੇ ਪਿਤਰਾਂ ਨੂੰ ਇਹਨਾਂ ਵਿਸ਼ੇਸ਼ ਪਿਤਰ ਪੱਖ ਦੇ ਦਿਨਾਂ 'ਚ ਯਾਦ ਕਰਨਾ ਚਾਹੁੰਦੇ ਆ, ਪਿਤਰ ਤਰਪਣ ਕਰਨਾ ਚਾਹੁੰਦੇ ਆ, ਤਿਲਾਂਜਲੀ ਦੇਣਾ ਚਾਹੁੰਦੇ ਆ, ਸ਼ਰਾਧ ਕਰਨਾ ਚਾਹੁੰਦੇ ਆ, ਪਰ ਤੁਸੀਂ, ਮੈਂ, ਅਸੀਂ ਸਾਰੇ ਜਾਣਦੇ ਆ ਪਰਾਈ ਧਰਤੀ ਦੇ ਕਾਨੂੰਨ ਅਲੱਗ ਨੇ, ਸਮਾਜਿਕ ਸਿਸਟਮ ਅਲੱਗ ਹੈ ਤੇ ਵੱਖਰੀਆਂ ਹੀ ਪਰੰਪਰਾਵਾਂ ਕਰਕੇ ਉਹਨਾਂ NRI ਭਰਾਵਾਂ ਭੈਣਾਂ ਲਈ ਇਹ ਸਭ ਕੁਝ ਕਰਨਾ ਮੁਸ਼ਕਲ ਹੀ ਨਹੀਂ, ਅਸੰਭਵ ਹੋ ਜਾਂਦਾ ਹੈ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਅਜਿਹੇ ਹਾਲਾਤਾਂ 'ਚ ਪਿਤਰਾਂ ਦੀ ਸੇਵਾ ਤੇ ਸ਼ਰਾਧ ਕਿਵੇਂ ਕੀਤਾ ਜਾ ਸਕਦਾ ਤੇ ਵੈਦਿਕ ਗ੍ਰੰਥਾਂ ਅਨੁਸਾਰ ਕਿਹੜੇ ਹੱਲ ਤੁਹਾਡੇ ਲਈ ਸਭ ਤੋਂ ਸਹੀ ਹਨ। NRI ਦਰਸ਼ਕੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸੱਤ ਸਮੁੰਦਰੋਂ ਪਾਰ ਬੈਠੇ ਵੀ ਪੰਜਾਬੀ ਚੈਨਲਾਂ ਨੂੰ ਸਰਚ ਕਰਦੇ ਹੋ, ਸਰਚ ਕਰਕੇ ਉਹਨਾਂ ਚੈਨਲਾਂ ਨਾਲ ਜੁੜੇ ਹੋਏ ਹੋ ਜਿੱਥੇ ਤੁਹਾਨੂੰ ਨੌਲੇਜ ਮਿਲਦੀ ਹੈ, ਜਿਹੜੇ ਅਗਿਆਨਤਾ ਦਾ ਹਨੇਰਾ ਦੂਰ ਕਰਦੇ ਆ, ਜਿਹੜੇ ਗਿਆਨ ਪ੍ਰਦਾਨ ਕਰਦੇ ਆ, ਜਿਹੜੇ ਨੈਰੋ ਮਾਈਂਡਡ ਸੋਚ ਨੂੰ ਤਿਆਗਣ ਅਤੇ ਵਹਿਮਾਂ ਭਰਮਾਂ ਦਾ ਪਰਿਤਿਆਗ ਕਰਨ ਲਈ ਆਪਣੇ ਦਰਸ਼ਕਾਂ ਨੂੰ ਕਹਿੰਦੇ ਆ। ਸੋ ਅਜਿਹੇ ਚੈਨਲ ਨਾਲ ਜੁੜਨਾ ਤੁਸੀਂ ਵਧਾਈ ਦੇ ਪਾਤਰ ਹੋ। ਠੀਕ ਹੈ ਜੀ। ਵੈਦਿਕ ਗ੍ਰੰਥਾਂ 'ਚ ਅਸਲ 'ਚ ਲਿਖਿਆ ਆ ਕਿ ਸ਼ਰਾਧ ਸਿਰਫ ਕਰਮਕਾਂਡ ਥੋੜ੍ਹਾ ਹੈ, ਇਹ ਤਾਂ ਪਿਤਰਾਂ ਨਾਲ ਸਾਡਾ ਜੀਵਨ ਧਾਗਾ ਜੁੜਿਆ ਹੋਇਆ। ਪਿੱਤਰ, ਜਿਸ ਪਰਿਵਾਰ ਨੇ ਸ਼ਰਾਧ ਨਹੀਂ ਕੀਤਾ ਪਿੱਤਰਾਂ ਲਈ, ਉਹ ਘਰੋਂ, ਉਸ ਘਰੋਂ ਕਹਿ ਦਿੰਦੇ ਨਾ ਆਪਾਂ, ਬਿਜ਼ਨਸ ਨਹੀਂ ਚੱਲ ਰਿਹਾ, ਨਿਆਣਿਆਂ ਦੇ ਵਿਆਹ ਨਹੀਂ ਹੁੰਦੇ, ਵੰਸ਼ ਬ੍ਰਿਧੀ ਰੁਕ ਗਈ ਆ, ਸਾਡੀਆਂ ਸਿਹਤਾਂ ਠੀਕ ਨਹੀਂ ਰਹਿੰਦੀਆਂ, ਜਾਂ ਸਟਰਗਲ ਬਹੁਤ ਹੈ ਲਾਈਫ, ਕਹਿ ਲਓ ਕਿ ਲਕਸ਼ਮੀ ਨਾਰਾਜ਼ ਹੋ ਗਈ ਆ, ਸੰਤਾਨ ਦੁੱਖ ਤੇ ਰੋਗ ਪੈਦਾ ਹੋ ਰਹੇ ਆ। ਇੰਨੀਆਂ ਸਾਰੀਆਂ ਮੁਸੀਬਤਾਂ ਇੱਕ ਇਕੱਲੀ ਜਾਨ ਨੂੰ। ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਇੱਕ ਇੱਦਾਂ ਦਾ ਵਿਰਲਾ ਉਪਾਅ ਦੱਸ ਦੇਣਾ ਜੋ ਦੂਰ ਦੇਸ਼ ਬੈਠਿਆਂ ਵੀ ਤੁਹਾਨੂੰ ਪਿੱਤਰਾਂ ਦੀ ਕਿਰਪਾ ਲਿਆਉਣ ਲਈ ਸਹਾਇਕ ਹੋਏਗਾ। ਇਸ ਲਈ ਅਖੀਰ ਤੱਕ ਮੇਰੇ ਨਾਲ ਜੁੜੇ ਰਹੋ। ਮੈਨੂੰ ਪਤਾ ਹੈ ਤੁਹਾਡਾ ਸਮਾਂ ਬਹੁਤ ਕੀਮਤੀ ਹੁੰਦਾ ਹੈ। ਗਰੁੜ ਪੁਰਾਣ ਕਹਿੰਦਾ ਹੈ ਕਿ ਜਿਹੜਾ ਪੁੱਤਰ ਸ਼ਰਾਧ ਕਰਦਾ ਹੈ ਉਹ 100 ਪੀੜ੍ਹੀਆਂ ਤੱਕ ਦੇ ਪਿੱਤਰਾਂ ਨੂੰ ਤ੍ਰਿਪਤ ਕਰਦਾ ਹੈ। ਭਾਰਤ ਦੀ ਧਰਤੀ ਉੱਤੇ ਸਭ ਕੁਝ ਕਰਨਾ ਸੌਖਾ ਹੈਗਾ, ਆਸਾਨ ਹੈ, ਸਭ ਕੋਲ ਕੁਝ ਅਪਰੋਚੇਬਲ ਆ। ਗੰਗਾ ਜਲ, ਪਵਿੱਤਰ ਨਦੀਆਂ ਵਹਿ ਰਹੀਆਂ ਆ, ਪੰਡਤ ਨੇ, ਮੰਦਰ ਨੇ, ਸਾਰੀਆਂ ਸੁਵਿਧਾਵਾਂ ਤਾਂ ਇੱਥੇ ਆਸਾਨੀ ਨਾਲ ਮਿਲ ਜਾਂਦੀਆਂ। ਪਰ ਵਿਦੇਸ਼ੀ ਧਰਤੀ ਤੇ ਰਹਿਣ ਵਾਲਿਆਂ ਲਈ ਨਾ ਗੰਗਾ ਹੈ, ਨਾ ਪੰਡਿਤ ਨੇ, ਨਾ ਘਰ ਦੇ ਵੱਡੇ ਵਡੇਰੇ ਜੋ ਗਾਈਡ ਕਰ ਸਕਣ। ਸਮਾਜਿਕ ਸਿਸਟਮ ਤੇ ਕਾਨੂੰਨੀ ਰੁਕਾਵਟਾਂ ਦੇ ਕਾਰਨ ਸ਼ਰਾਧ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਹੈ ਤੁਹਾਡੇ ਲਈ।
ਮੈਂ ਤੁਹਾਨੂੰ ਤਿੰਨ ਹੱਲ ਦੱਸਣੇ ਆ ਤੇ ਤੁਸੀਂ ਉਹਨਾਂ ਅਨੁਸਾਰ ਉਹਨਾਂ ਨੂੰ ਫੋਲੋ ਕਰਦਿਆਂ ਪਿੱਤਰ ਤਰਪਣ ਜ਼ਰੂਰ ਕਰ ਦਿਓ, ਸ਼ਰਾਧ ਕਰ ਦਿਓ ਪਲੀਜ਼। ਬੜੀਆਂ ਅਸੀਸਾਂ ਮਿਲਣਗੀਆਂ। ਜਿੰਨੇ ਮਰਜ਼ੀ ਹਾਈਲੀ ਐਜੂਕੇਟਿਡ ਹੋ ਜਾਓ, ਉਹ ਰੁੱਖ ਜਿਹੜਾ ਆਪਣੀ ਮੂਲ, ਆਪਣੀਆਂ ਜੜ੍ਹਾਂ ਨਾਲ ਜੁੜਿਆ ਰਹਿੰਦਾ, ਉਹਦੀਆਂ ਬ੍ਰਾਂਚੇਸ, ਉਹਦੀਆਂ ਸ਼ਾਖਾਵਾਂ ਹਰੀਆਂ ਭਰੀਆਂ, ਉਹਨਾਂ ਦੀ ਨਿਰਵਿਘਨ ਗਰੋਥ ਹੁੰਦੀ ਰਹਿੰਦੀ ਹੈ, ਹਰਿਆਵਲ ਬਣੀ ਰਹਿੰਦੀ ਹੈ। ਇਹੀ ਸਾਡੇ ਮਨੁੱਖੀ ਜੀਵਨ 'ਚ ਇਹਨਾਂ ਪਿੱਤਰਾਂ ਦੇ ਅਸੀਸਾਂ ਦਾ ਅਸਰ ਹੁੰਦਾ ਹੈ। ਸੋ ਪਹਿਲਾ ਹੱਲ ਕਿ ਭਾਰਤ ਵਿੱਚ ਆਪਣੇ ਪਰਿਵਾਰਕ ਮੈਂਬਰ, ਤੁਹਾਡੇ ਕੋਈ ਨਾ ਕੋਈ ਰਿਸ਼ਤੇਦਾਰ ਇੱਥੇ ਹੋਣਗੇ, ਪਰਿਵਾਰਕ ਮੈਂਬਰ ਹੋਣਗੇ ਜਾਂ ਫੈਮਿਲੀ ਪੰਡਿਤ ਹੁੰਦਾ ਹੈ, ਉਹਦੇ ਰਾਹੀਂ ਸ਼ਰਾਧ ਕਰਵਾ ਲਓ। ਸੰਕਲਪ ਦੂਰੋਂ ਵੀ ਲਿਆ ਜਾ ਸਕਦਾ ਹੈ। ਗ੍ਰੰਥਾਂ ਅਨੁਸਾਰ ਬਿਲਕੁਲ 100% ਸਹੀ ਹੈ ਕਿ ਭਾਵਨਾ ਸਵੀਕਾਰ ਕਰ ਹੋਣੀ ਹੈ ਤੁਹਾਡੀ, ਚੀਜ਼ਾਂ ਨਹੀਂ, ਭਾਵਨਾ। ਸੋ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਜਾਂ ਪੰਡਤਾਂ ਰਾਹੀਂ ਸ਼ਰਾਧ ਕਰਵਾ ਸਕਦੇ ਹੋ। ਭਾਰਤ ਵਿੱਚ ਜਿੰਨੇ ਵੀ ਬੈਠੇ ਹੋ ਤੁਹਾਡੇ, ਸੰਕਲਪ ਲੈ ਲਓ। ਮੇਰੇ ਕੋਲ ਦੂਜੀ ਆਪਸ਼ਨ ਤੁਹਾਡੇ ਲਈ ਹੈ ਆਨਲਾਈਨ ਸ਼ਰਾਧ। ਅੱਜ ਕੱਲ੍ਹ ਕਈ ਮੰਦਰ ਤੇ ਕਈ ਪੰਡਿਤ ਆਨਲਾਈਨ ਸ਼ਰਾਧ ਦੀ ਸੁਵਿਧਾ ਦੇ ਰਹੇ ਆ, ਸੇਵਾ ਪ੍ਰਦਾਨ ਕਰ ਰਹੇ ਆ। ਤੁਸੀਂ ਵੀਡੀਓ ਕਾਲ ਰਾਹੀਂ ਟੈਕਨੋਲੋਜੀ ਦਾ ਫਾਇਦਾ ਲੈ ਸਕਦੇ ਹੋ। ਸੰਕਲਪ ਕਰਨਾ ਹੈ, ਉਹ ਵੀ ਵੈਦਿਕ ਤੌਰ ਤੇ ਵੈਲਿਡ ਮੰਨਿਆ ਗਿਆ, ਕੋਈ ਕਮੀ ਪੇਸ਼ੀ ਨਹੀਂ ਰਹਿਣੀ। ਫਿਰ ਮੈਂ ਕਹਿ ਦਾਂ, ਗੱਲ Shraddha ਦੀ ਹੈ, ਗੱਲ ਤੁਹਾਡੇ ਅੰਤਰ ਮਨ ਦੀ ਭਾਵਨਾ ਦੀ ਹੈ। ਤੀਸਰਾ ਹੱਲ, ਤੀਸਰਾ ਸੋਲਿਊਸ਼ਨ ਮੇਰੇ ਕੋਲ NRI ਵੀਰਾਂ ਭੈਣਾਂ ਲਈ ਇਹ ਹੈ ਕਿ ਵਿਦੇਸ਼ੀ ਧਰਤੀ ਉੱਤੇ substitute ਕਿਸੇ ਲੋਕਲ ਟੈਂਪਲ ਹੁੰਦੇ ਆ, ਥੋੜ੍ਹਾ ਦੂਰ ਨੇੜੇ ਹੋ ਸਕਦਾ, ਥੋੜ੍ਹਾ ਸਫ਼ਰ ਤੈਅ ਕਰਕੇ ਜਾਣਾ ਪੈ ਸਕਦਾ। ਇੱਕ ਦਿਨ ਕੱਢ ਲਓ ਨਾ, ਇੰਨੇ ਦਿਨ ਬੀਤ ਗਏ ਆ, 2 ਦਿਨ ਹੋਰ ਰਹਿ ਗਏ, ਇੱਕ ਦਿਨ ਕੱਢ ਲਓ, ਫਿਰ ਕੀ ਹੈ? ਔਖੇ ਸੌਖੇ ਕੋਈ ਪਰਿਵਾਰਕ ਜੀ ਚਲਾ ਜਾਏ। ਕਿਸੇ ਵੀ ਲੋਕਲ ਟੈਂਪਲ 'ਚ ਬ੍ਰਾਹਮਣ ਭੋਜ ਕਰਾ ਦਿਓ, ਅੰਨ ਦਾਨ ਕਰ ਦਿਓ, ਵਸਤਰ ਦਾਨ ਕਰਿਓ, ਇਹ ਚੈਰਿਟੀ ਕਰਿਓ। ਕਿਸੇ ਲੋਕਲ ਰਿਵਰ ਜਿੱਥੇ ਅਲਾਊਡ ਆ, ਕਈ ਵਾਰੀ ਤਿਆਰ ਕੀਤੀਆਂ ਹੁੰਦੀਆਂ ਮੰਦਰਾਂ ਦੇ ਨੇੜੇ ਪਰਮਿਸ਼ਨ ਲੈ ਕੇ ਐਡਮਿਨਿਸਟ੍ਰੇਸ਼ਨ ਕੋਲੋਂ। ਸੋ ਕਿਸੇ ਲੋਕਲ ਰਿਵਰ ਜਾਂ ਕਿਸੇ ਲੇਕ ਜਾਂ ਕਲੀਨ ਵਾਟਰ ਸੋਰਸ ਕੋਈ ਵੀ ਤੁਹਾਨੂੰ ਮਿਲਦਾ, ਉਹਦੇ 'ਚ ਜਲ ਲਾਓ ਥੋੜ੍ਹਾ ਜਿਹਾ, ਉਹਦੇ 'ਚ ਥੋੜ੍ਹੇ ਜਿਹੇ ਕਾਲੇ ਤਿਲ ਪਾਉਣੇ ਆ ਤੁਸੀਂ, ਐਂਡ ਉੱਥੇ ਤਰਪਣ ਕਰ ਦਿਓ, ਤਿਲਾਂਜਲੀ ਦੇ ਦਿਓ, ਅਰਪਣ ਕਰ ਦਿਓ। ਚਲੋ ਤਿੰਨ ਤਰੀਕੇ ਦੱਸੇ, ਜੇ ਕੁਛ ਵੀ ਸੰਭਵ ਨਹੀਂ ਹੈ, ਹੈ ਨਾ, ਕਿ ਤੁਸੀਂ ਤਿੰਨੋਂ ਵੀ ਨਹੀਂ ਕਰ ਸਕਦੇ, ਕੋਈ ਇੱਥੇ ਰਿਸ਼ਤੇਦਾਰ ਨਹੀਂ ਹੈ, ਸਾਰੇ ਹੀ ਫੋਰਨ ਬੈਠੇ ਆ, ਹੈ ਨਾ। ਦੂਜਾ ਆਨਲਾਈਨ ਸ਼ਰਾਧ ਤੁਹਾਨੂੰ ਲੱਗਦਾ ਕਿ ਨਹੀਂ, ਕਿਤੇ ਕੋਈ ਕਮੀ ਪੇਸ਼ੀ ਨਾ ਰਹਿ ਜਾਏ, ਇਹ ਖੌਫ ਜੇ ਬਣਿਆ ਰਹੂਗਾ ਫਾਇਦਾ ਨਹੀਂ ਹੈ। ਤੀਸਰਾ ਇਹ ਹੈ ਕਿ ਉੱਥੇ ਕੋਈ ਅਵੇਲੇਬਿਲਿਟੀ ਨਹੀਂ ਹੈ। ਨਾਨ ਅਵੇਲੇਬਿਲਿਟੀ ਕੇਸਿਸ ਵਿੱਚ ਮੈਂ ਤੁਹਾਨੂੰ ਇੱਕ ਆਪਸ਼ਨ ਦੇਣ ਜਾ ਰਹੀ ਹਾਂ। ਜੇ ਕੁਛ ਵੀ ਸੰਭਵ ਨਹੀਂ ਹੈ, ਸਾਰੇ ਰਸਤੇ ਬੰਦ ਆ, ਘਰ ਵਿੱਚ ਹੀ ਸ਼ੁੱਧ ਪਾਣੀ ਦੇ ਨਾਲ ਸ਼ਰਾਧ ਕਰ ਲਓ, ਤਿਲਾਂਜਲੀ ਦੇ ਲਓ, ਬਹੁਤ ਜ਼ਰੂਰੀ ਹੈ। ਬਹੁਤ ਸਾਰੇ NRI ਭੈਣ ਭਰਾ ਪੁੱਛਦੇ ਆ ਕਿ ਕੀ ਆਨਲਾਈਨ ਸੋਲਿਊਸ਼ਨ ਜਿਹੜਾ ਸਾਨੂੰ ਤੁਸੀਂ ਦੱਸ ਰਹੇ ਹੋ ਕਿ ਆਨਲਾਈਨ ਸ਼ਰਾਧ ਕਰ ਲਓ, ਇਹ ਸਵੀਕਾਰਯੋਗ ਹੈ? ਵੈਦਿਕ ਗ੍ਰੰਥਾਂ ਅਨੁਸਾਰ ਗਰੁੜ ਪੁਰਾਣ ਵੱਡਾ ਗ੍ਰੰਥ ਆ, ਉਹ ਸਪਸ਼ਟ ਕਹਿੰਦਾ ਕਿ ਭਾਵਨਾ ਸਭ ਤੋਂ ਵੱਡੀ ਹੈ ਨੰਬਰ 1 ਤੇ।
ਜੇ ਤੁਸੀਂ ਖਰੇ ਮਨ ਦੇ ਨਾਲ ਆਪਣੇ ਪਿਤਰਾਂ ਦਾ ਨਾਮ ਲੈ ਕੇ ਸੰਕਲਪ ਕਰਦੇ ਹੋ ਤਾਂ ਉਹ Shraddha ਉਹਨਾਂ ਤੱਕ ਜ਼ਰੂਰ ਪਹੁੰਚਣਾ ਹੈ। ਐਨਰਜੀ ਹੈ, ਐਨਰਜੀ ਜਾਣੀ ਹੈ। ਤੁਹਾਡਾ ਸੰਕਲਪ ਲਿਆ, ਤੁਹਾਡੇ ਮਨ ਦੀਆਂ ਭਾਵਨਾਵਾਂ ਕੀ ਹੈ? ਐਨਰਜੀ ਹੈ ਸਾਰਾ ਕੁਝ। ਐਨਰਜੀ ਨੇ ਐਨਰਜੀ ਤੱਕ ਪਹੁੰਚ ਜਾਣਾ। ਤੇ ਹੁਣ ਅੰਤ ਵਿੱਚ ਮੈਂ ਤੁਹਾਨੂੰ ਇੱਕ ਉਹ ਵਿਰਲਾ ਉਪਾਅ ਦੱਸਾਂ ਜਿਹੜਾ ਵੀਡੀਓ ਦੇ ਆਰੰਭ 'ਚ ਮੈਂ ਵਾਅਦਾ ਕੀਤਾ ਸੀ ਤੁਹਾਨੂੰ ਦੱਸਾਂਗੀ। ਜੇ ਤੁਸੀਂ ਵਿਦੇਸ਼ 'ਚ ਰਹਿੰਦੇ ਹੋ ਤੇ ਹਰ ਮੱਸਿਆ ਨੂੰ ਆਪਣੇ ਘਰ ਦੇ ਅੰਦਰ ਹੀ ਧਿਆਨ ਰੱਖਦਿਆਂ ਹੋਇਆਂ, ਸੁਚੇਤ ਰਹਿੰਦਿਆਂ ਹੋਇਆਂ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ ਜਗਾ ਦਿਆ ਕਰੋ। ਉਹਦੇ ਕੋਲ ਥੋੜ੍ਹੇ ਜਿਹੇ ਕਣਕ ਜਾਂ ਫਿਰ ਜੇ ਕਣਕ ਅਵੇਲੇਬਲ ਨਹੀਂ ਹੈ, ਥੋੜ੍ਹੇ ਜਿਹੇ ਚੌਲ ਜਿਹੜੇ ਈਜ਼ੀਲੀ ਅਵੇਲੇਬਲ ਹੋ ਜਾਂਦੇ ਆ, ਇੱਕ ਦੋ ਮੁੱਠੀਆਂ ਰੱਖ ਦਿਓ। ਫਿਰ ਇਹ ਅਨਾਜ ਕਿਸੇ ਗਰੀਬ ਨੂੰ ਡੋਨੇਟ ਕਰ ਦਿਓ। ਨਹੀਂ ਮਿਲਦੇ, ਮੈਨੂੰ ਪਤਾ ਬਹੁਤ ਦਿੱਕਤਾਂ ਨੇ, ਪੰਛੀਆਂ ਨੂੰ ਪਾ ਦਿਓ, ਹੈ ਨਾ। ਫੀਡਰ ਸੈਂਟਰ ਬਣੇ ਹੁੰਦੇ ਆ, ਫੀਡਰ ਏਰੀਆਜ਼ ਬਣੇ ਹੁੰਦੇ ਆ, ਉੱਥੇ ਜਾ ਕੇ ਤੁਸੀਂ ਪਾ ਦਿਓ। ਪੰਛੀਆਂ ਨੂੰ ਉੱਦਾਂ ਵੀ ਸਤਨਾਜਾ ਪਾਉਂਦੇ ਰਿਹਾ ਕਰੋ। ਗਰੁੜ ਪੁਰਾਣ 'ਚ ਦਰਜ ਹੈ ਕਿ ਇਹ ਉਪਾਅ ਜੇ ਤੁਸੀਂ ਕਰੋਗੇ ਤਾਂ ਦੂਰ ਦੇਸ਼ Shraddha ਵਜੋਂ ਸਵੀਕਾਰ ਹੋਏਗਾ ਤੇ ਇਸ ਨਾਲ ਪਿਤਰਾਂ ਦੀ ਕਿਰਪਾ ਮਿਲਦੀ ਰਹਿਣੀ ਹੈ, ਭਾਵੇਂ ਤੁਸੀਂ ਮਾਤ ਭੂਮੀ ਤੋਂ ਦੂਰ ਕਿਉਂ ਨਹੀਂ। ਇਹ ਤਾਂ ਅੰਨਜਲ ਦੇ ਅਖਤਿਆਰ ਆ, ਤੁਹਾਡਾ ਕਰਮਿਕ ਲੇਖਾ ਜੋਖਾ ਹੈ ਕਿ ਤੁਹਾਡੀ ਜਨਮ ਭੂਮੀ ਕੋਈ ਹੈ, ਕਰਮ ਭੂਮੀ ਕੋਈ ਹੈ, ਹਨਾ, ਕਰਨਾ ਪੈਣਾ। ਸੋ ਕਮੈਂਟ ਕਰਕੇ ਮੈਨੂੰ ਦੱਸਿਓ ਤੁਸੀਂ ਇਸ ਵੇਲੇ ਮੇਰੇ ਚੈਨਲ ਨਾਲ ਕਿਹੜੇ ਦੇਸ਼ ਤੋਂ ਜੁੜੇ ਹੋਏ ਹੋ, ਕਿਹੜੇ ਦੇਸ਼ 'ਚ ਤੁਸੀਂ ਰਹਿੰਦੇ ਹੋ ਤੇ ਪਿਤਰ ਪੱਖ ਦੇ ਦਿਨਾਂ 'ਚ ਤੁਸੀਂ ਆਪਣੇ ਪਿਤਰਾਂ ਨੂੰ ਕਿਸ ਤਰੀਕੇ ਨਾਲ ਪਹਿਲਾਂ ਯਾਦ ਕਰਦੇ ਸੀ। ਮੇਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਕੀ ਇਸ ਨੂੰ ਫੋਲੋ ਕਰੋਗੇ ਕਿ ਨਹੀਂ? ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ Dr. 13 Kaur ਨੂੰ ਸਬਸਕ੍ਰਾਈਬ ਕਰ ਦਿਓ। ਰੱਖਿਓ ਆਪਣਾ ਬਹੁਤ ਸਾਰਾ ਖਿਆਲ। ਇਸ ਤੋਂ ਪਹਿਲਾਂ ਮੈਂ ਬਾਏ ਬਾਏ ਕਵਾਂ ਤਾਂ ਪਲੀਜ਼ NRI ਵੀਰਾਂ ਭੈਣਾਂ ਨੂੰ ਬੇਨਤੀ ਹੈ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਮੇਰੇ ਨਾਲ ਜੁੜੇ ਰਹੋ। ਤੁਸੀਂ ਹੋ ਤਾਂ ਮੈਂ ਆ। ਮੈਂ ਚਾਹੁੰਦੀ ਹਾਂ ਮੈਂ ਵਧੀਆ ਕੰਟੈਂਟ ਲਿਆਵਾਂ ਜੋ ਤੁਹਾਨੂੰ ਪਰਾਈ ਧਰਤੀ ਉੱਤੇ ਬੈਠਿਆਂ ਵੀ ਤੁਹਾਡੀ ਭਾਰਤੀ ਸੰਸਕ੍ਰਿਤੀ ਨਾਲ ਜੋੜੀ ਰੱਖਣ ਤੇ ਗਿਆਨ ਮੈਂ ਵੰਡਾਂ, ਮੈਨੂੰ ਖੁਸ਼ੀ ਹੁੰਦੀ ਹੈ। ਸੋ ਰੱਖਣਾ ਆਪਣਾ ਖਿਆਲ ਕਰ ਦਿਓ ਇਸ ਤਰੀਕੇ ਨਾਲ। ਥੋੜ੍ਹਾ ਜਿਹਾ ਇੱਕ ਲੋਟੇ 'ਚ ਜਲ ਲੈ ਲੈਣਾ, ਉਹ 'ਚ ਇੱਕ ਚੁਟਕੀ ਭਰ ਕਾਲੇ ਤਿਲ ਸਿੱਟ ਲੈਣੇ ਆ ਤੇ ਕੱਚਾ ਗਮਲਾ, ਜੇ ਜ਼ਮੀਨ ਨਹੀਂ ਹੈ ਕੱਚੀ ਏਰੀਆ, ਤਾਂ ਗਮਲੇ ਦੇ ਕੋਲ ਹੀ ਕੱਚੀ ਮਿੱਟੀ ਤੇ ਤਿਲਾਂਜਲੀ 3 ਵਾਰੀ ਅਰਪਿਤ ਕਰ ਦੇਣਾ। ਓਮ ਪਿਤਰਭਿਓ ਨਮः 11 ਵਾਰ ਅੰਤਰਮਨ 'ਚ ਉਚਾਰਨ ਕਰ ਲੈਣਾ। ਇੱਦਾਂ ਤੁਹਾਡਾ ਤਰਪਣ, ਤੁਹਾਡੀ ਤਿਲਾਂਜਲੀ ਸਵੀਕਾਰ ਹੋ ਜਾਏਗੀ। ਪਿੱਤਰ ਇਹ ਦੋ ਜਾਂ ਤਿੰਨ ਚੂਲੀਆਂ ਦੇ ਪਿਆਸੇ ਆ, ਬਸ ਚੀਜ਼ਾਂ ਦੀ ਲੋੜ ਨਹੀਂ ਉਹਨਾਂ ਨੂੰ। ਉਹਨਾਂ ਨੇ ਤਾਂ ਸਾਨੂੰ ਅਸੀਸਾਂ ਦੇਣੀਆਂ, ਉਹ ਬੇਸ਼ਕੀਮਤੀ ਹੈ, ਉਹ ਲੈ ਲਓ। ਕਰਾਂਗੀ ਫਿਰ ਇੱਕ ਨਵੀਂ ਵੀਡੀਓ ਨਾਲ ਆਮਦ। Till then, bye bye.